ਜਿਹੜੀ ਆ ਦੋ ਦੋ ਕਿਲੋ ਇੰਨਾ ਵੱਡੇ ਮਾਤਰਾ ਦੇ ਵਿੱਚ ਜਿਹੜਾ ਚਿੱਟਾ ਫੜਿਆ ਗਿਆ, ਇਹ ਮੇਰੇ ਖਿਆਲ 'ਚ ਅੱਗੇ ਕਦੇ ਪਹਿਲਾਂ ਸਰਕਾਰਾਂ ਨੇ ਕਦੇ ਇਹ। ਤੇ ਸੋ ਜਦੋਂ ਉਹਨਾਂ ਨੂੰ ਹੀ ਨੱਥ ਪਊਗੀ, ਫੜੇ ਜਾ ਰਹੇ ਆ, ਤੇ ਪਰ ਥੱਲੇ ਵਾਲੇ ਦਾ ਫਿਰ ਆਟੋਮੈਟਿਕਲੀ ਬੰਦੇ ਸਾਰੇ ਮਤਲਬ ਟੁੱਟੂਗਾ, ਇਹ ਬ੍ਰੇਕ ਹੋਊਗਾ ਹੀ। ਇਹ ਕਿਤੇ ਨਾ ਕਿਤੇ ਜੇ ਆਪਾਂ ਇਹਨਾਂ ਨੂੰ ਪਿਆਰ ਨਾਲ, ਮੁਹੱਬਤ ਨਾਲ ਜਾਂ ਸਖਤੀ ਨਾਲ ਰੋਕਣ ਦੀ ਕੋਸ਼ਿਸ਼ ਕਰਾਂਗੇ ਤਾਂ ਅੱਗ ਰੁਕ ਸਕਦੀ।
ਇਹ ਸਾਡਾ ਫਰਜ਼ ਬਣਦਾ ਵੀ ਅਸੀਂ ਅੱਜ ਆਪਦੀ ਪੀੜ੍ਹੀ ਨੂੰ ਸਾਂਭ ਲਈਏ। ਇਹ ਤੋਂ ਪਹਿਲਾਂ ਬੜਾ ਕੁਝ ਹੋ ਗਿਆ, ਸਰਕਾਰਾਂ ਕਰ ਗਈਆਂ, ਪਰ ਹੁਣ ਵਾਲੀਆਂ ਗੌਰਮੈਂਟ ਸਾਡਾ ਬਹੁਤ ਸਾਥ ਦੇ ਰਹੀ ਹੈ।
D five channel Punjabi ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਇੱਕ ਮਾਰਚ ਨੂੰ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਸੀਗੀ, ਤਾਂ ਇਹਦੀ ਸਾਰੀ ਜਾਣਕਾਰੀ ਲੈਣ ਲਈ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਮਚਾਕੀ ਕਲਾਂ ਪਹੁੰਚੇ ਹਾਂ। ਤੁਹਾਨੂੰ ਦੱਸ ਦਿੰਦੇ ਹਾਂ ਕਿ ਨਸ਼ੀਲੇ ਪਦਾਰਥਾਂ ਵਿਰੁੱਧ ਜਿਹੜੀ ਜੰਗ ਚੱਲੀ ਸੀਗੀ, ਚੌਂਤੀ ਹਜ਼ਾਰ ਤੋਂ ਵੱਧ ਦੇ ਕਰੀਬ ਹੈ ਜਿਹੜੀ ਮਾਮਲੇ ਦਰਜ ਕੀਤੇ ਗਏ ਨੇ, ਪੰਤਾਲੀ ਹਜ਼ਾਰ ਤੋਂ ਵੱਧ ਜਿਹੜੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਨੇ, ਤਿੰਨ ਹਜ਼ਾਰ ਕਿਲੋਗ੍ਰਾਮ ਜਿਹੜੀ ਹੈਰੋਇਨ ਜ਼ਬਤ ਕੀਤੀ ਗਈ ਹੈ। ਵੀਡੀਸੀ ਮੈਂਬਰਾਂ ਨੇ ਨਸ਼ੀਲੇ ਪਦਾਰਥਾਂ ਵਿਰੁੱਧ ਜੰਗ ਮੁਹਿੰਮ ਦੌਰਾਨ ਕਈ ਗ੍ਰਿਫਤਾਰੀਆਂ ਵੀ ਕਰਵਾਈਆਂ ਨੇ ਅਤੇ ਵੀਡੀਸੀ ਮੈਂਬਰਾਂ ਨੇ ਬਾਰਾਂ ਸੌ ਤੋਂ ਵੱਧ ਦੇ ਸੁਝਾਅ ਕਿਹਾ ਜਾ ਰਿਹਾ ਦਿੱਤੇ ਨੇ। ਤਾਂ ਇਸ ਦੌਰਾਨ ਕਾਫੀ ਜਿਹੜੇ ਉਹਨਾਂ ਘਰਾਂ ਤੇ ਪੀਲੇ ਪੰਜੇ ਚੱਲੇ ਆ, ਜਿਹੜੇ ਆਪਾਂ ਕਹਿ ਸਕਦੇ ਹਾਂ ਨਸ਼ਾ ਤਸਕਰ ਹੈ। ਤਾਂ ਇਹ ਸਾਰੀ ਜਾਣਕਾਰੀ ਆਪਾਂ ਲੋਕਾਂ ਤੋਂ ਲਵਾਂਗੇ। ਜੋ ਪੰਜਾਬ ਸਰਕਾਰ ਦਾ ਉਪਰਾਲਾ ਸੀਗਾ ਉਹ ਵਾਕਈ ਸਹੀ ਸਾਬਤ ਹੋਇਆ। ਜੋ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਮੁਹਿੰਮ ਚਲਾਈ ਗਈ ਸੀਗੀ, ਉਸ ਮੁਹਿੰਮ ਦਾ ਜਿਹੜਾ ਮੁੱਲ ਵਾਕਈ ਮਿਲਿਆ, ਉਸ ਦਾ ਬੈਨੀਫਿਟ ਪੰਜਾਬ ਨੂੰ ਮਿਲਿਆ ਜਾਂ ਨਹੀਂ ਮਿਲਿਆ। ਜਿਵੇਂ ਪਹਿਲਾ ਪੜਾਅ ਦੀ ਜਿਹੜੀ ਸਮਾਪਤੀ ਹੋਈ ਹੈ ਤੇ ਹੁਣ ਦੂਜੇ ਪੜਾਅ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਸਾਰੀ ਜਾਣਕਾਰੀ ਲਵਾਂਗੇ ਆਪਾਂ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਟਾਈਮ ਦਿੱਤਾ ਸਾਨੂੰ ਤੁਸੀਂ।
ਬਹੁਤ ਬਹੁਤ ਸ਼ੁਕਰੀਆ ਵੀਰੇ, ਤੁਸੀਂ ਆਏ ਆ ਇੱਥੇ ਸਾਡੇ ਪਿੰਡ। ਤੁਹਾਡੇ ਆਉਣ ਦੇ ਅਸੀਂ ਸਾਰੇ ਸਮੂਹ ਨਗਰ ਪੰਚਾਇਤ ਵੱਲੋਂ ਤੁਹਾਡਾ ਜੀ ਆਇਆਂ ਆਖਦੇ ਹਾਂ ਜੀ।
ਜਿਹੜੀ ਪੰਜਾਬ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਮੁਹਿੰਮ ਚਲਾਈ ਸੀਗੀ, ਕੀ ਦੇਖਦੇ ਹੋ ਹੁਣ ਤੱਕ ਜਿਹੜੀ ਮਾਰਚ ਤੋਂ ਜਿਹੜੀ ਸ਼ੁਰੂਆਤ ਹੋਈ ਸੀਗੀ, ਹੁਣ ਤੱਕ ਦਾ ਜਿਹੜਾ ਪੂਰਾ ਜ਼ਮੀਨੀ ਪੱਧਰ ਤੇ ਆਪਾਂ ਗੱਲ ਕਰੀਏ ਤਾਂ ਕਿੰਨਾ ਕੁ ਫਾਇਦਾ ਹੋਇਆ? ਵਾਕਈ ਜੋ ਸਰਕਾਰ ਨੇ ਮੁਹਿੰਮ ਚਲਾਈ ਸੀ ਉਹਦਾ ਬੈਨੀਫਿਟ ਮਿਲਿਆ, ਕਿੰਨਾ ਬੈਨੀਫਿਟ ਮਿਲਿਆ ਹੁਣ ਤੱਕ?
ਦੇਖੋ ਬ੍ਰਦਰ, ਗੱਲ ਇਹ ਹੈ ਵੀ ਬਹੁਤ ਵਧੀਆ ਪੰਜਾਬ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ। ਇਹ ਗਰਾਊਂਡ ਲੈਵਲ ਤੇ ਪਹਿਲਾਂ ਹਰ ਇੱਕ ਬੰਦੇ ਨੂੰ ਇਹ ਲੱਗਦਾ ਸੀ ਵੀ ਇੱਕ ਮਤਲਬ ਉਸ ਹਿਸਾਬ ਨਾਲ ਉਵੇਂ ਇੰਪਲੀਮੈਂਟ ਨਹੀਂ ਹੋਣਾ, ਪਰ ਜਿਵੇਂ ਜਿਵੇਂ ਟਾਈਮ ਲੰਘਿਆ, ਕੇਸਿਸ ਪੰਜਾਬ ਪੁਲਿਸ ਨੇ ਜਾਂ ਗੌਰਮੈਂਟ ਨੇ ਜਿਹੜੇ ਬਣਾਏ, ਉਹਨਾਂ ਦੇ ਵਿੱਚ ਜਿੰਨੇ ਤਸਕਰ ਆ ਵੱਡੇ ਲੈਵਲ ਤੇ ਉਹ ਤਾਂ ਗ੍ਰਿਫਤਾਰ ਹੋਏ ਹੀ ਹੋਏ। ਬਾਕੀ ਆਮ ਲੋਕਾਂ ਦੇ ਵਿੱਚ ਇੱਕ ਜਿਹੜੇ ਲੋਕ ਡਰਦੇ ਸੀ ਵੀ ਅਸੀਂ ਭਾਈ ਫਲਾਨੇ ਬੰਦੇ ਦਾ ਨਾਂ ਨਾ ਲਈਏ, ਜਿਹੜੇ ਸੀਕਰੇਟਸ ਐਪਸ ਚਲੀਆਂ ਇਹਨਾਂ ਦੇ ਨਾਲ ਜਿਹੜੇ ਨਾਮ ਆਪਾਂ ਦੱਸਦੇ ਹਾਂ, ਇਸ ਇਹਦੇ ਨਾਲ ਜਿਹੜੇ ਜਿੰਨੇ ਵੀ ਵੱਡੇ ਮਗਰਮੱਛ ਆ ਉਹਨਾਂ ਨੂੰ ਫੜਨ ਦੇ ਵਿੱਚ ਬੜੀ ਵਧੀਆ ਸਫਲਤਾ ਪ੍ਰਾਪਤ ਕੀਤੀ ਆ। ਤੇ ਆਮ ਬੰਦੇ ਦੇ ਮਨ ਦੇ ਵਿੱਚ ਵੀ ਇੱਕ ਬਹੁਤ ਵਧੀਆ ਮਤਲਬ ਸੁਨੇਹਾ ਤੇ ਇੱਕ ਆ ਰਿਹਾ ਵੀ ਜਿਹਦੇ ਨਾਲ ਇਹ ਅੱਗੇ ਨੂੰ ਗ੍ਰਾਫ ਬਹੁਤ ਥੱਲੇ ਡਿੱਗ ਪਿਆ ਜੀ।
ਜਿਵੇਂ ਹੁਣ ਇੱਕ ਸਾਲ ਦੇ ਕਰੀਬ ਦਾ ਸਮਾਂ ਹੋਣ ਜਾ ਰਿਹਾ, ਮਾਰਚ ਤੱਕ ਇੱਕ ਸਾਲ ਦਾ ਸਮਾਂ ਹੋ ਜਾਣਾ ਇਹ ਮੁਹਿੰਮ ਨੂੰ ਚੱਲਦਿਆਂ ਨੂੰ, ਜ਼ਮੀਨੀ ਪੱਧਰ ਤੇ ਵਾਕਈ ਜਿਹੜਾ ਸਹੀ ਜਿਹੜੀਆਂ ਤਬਦੀਲੀਆਂ ਹੋਈਆਂ ਪੂਰੀਆਂ ਹੋਈਆਂ ਸਾਰੀਆਂ?
ਹਾਂਜੀ ਬਿਲਕੁਲ, ਸਾਡੇ ਪਿੰਡ ਵੀ ਬਹੁਤ ਮਤਲਬ ਪਹਿਲਾਂ ਵੱਡਾ ਨੈਟਵਰਕ ਸੀਗਾ, ਪਰ ਹੁਣ ਜਦੋਂ ਸਾਡੀ ਪੰਚਾਇਤ ਆਈ ਅਸੀਂ ਬਹੁਤ ਵਧੀਆ ਯੋਗਦਾਨ ਸਰਪੰਚ ਸਾਹਿਬ ਨੇ ਜਾਂ ਸਾਡੇ ਸਮੂਹ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਇਹਨਾਂ ਦੇ ਇੱਕ ਟੀਮ ਵਰਕ ਕਰਕੇ ਅਸੀਂ ਪਿਆਰ ਨਾਲ ਉਹਨਾਂ ਨੂੰ, ਕੋਈ ਇਹ ਨਹੀਂ ਜ਼ਬਰਦਸਤੀ ਕੀਤੀ ਉਹਨਾਂ ਨਾਲ, ਬੜੇ ਪਿਆਰ ਨਾਲ ਸਮਝਾ ਕੇ ਜਿਹੜੇ ਬੰਦੇ ਐਡਮਿਟ ਕਰਨ ਵਾਲੇ ਸੀ ਅਸੀਂ ਐਡਮਿਟ ਕੀਤੇ, ਕੁਝ ਬੰਦਿਆਂ ਨੂੰ ਅਸੀਂ ਕਾਉਂਸਲਿੰਗ ਕਰਕੇ ਉਹਨਾਂ ਨੂੰ ਉਸ ਚੀਜ਼ ਤੋਂ ਥੱਲੇ ਲੈ ਕੇ ਆ ਰਹੇ ਹਾਂ ਜੀ। ਬਹੁਤ ਵਧੀਆ ਉਪਰਾਲਾ ਜੀ।
ਜਿਹੜੀਆਂ ਡਿਫੈਂਸ ਕਮੇਟੀਆਂ ਬਣਾਈਆਂ ਪੂਰੇ ਪਿੰਡਾਂ ਦੇ ਵਿੱਚ, ਉਹਨਾਂ ਦਾ ਕਿੰਨਾ ਕੁ ਬੈਨੀਫਿਟ ਮਿਲਿਆ ਹੈ? ਉਹਨਾਂ ਦਾ ਮੰਨਦੇ ਹੋ ਤੁਸੀਂ ਸਹੀ ਕਦਮ ਨੂੰ, ਵਾਕਈ ਸਹੀ ਕਦਮ ਉਹ?
ਹਾਂ, ਪੰਜਾਬ ਸਰਕਾਰ ਨੇ ਜਿਹੜਾ ਉਪਰਾਲਾ ਕੀਤਾ, ਵੀਡੀਸੀ ਮੈਂਬਰ ਸੀ ਜਿਹੜੀ ਟੀਮ ਬਣੀ ਵੀ ਹੈ, ਚੇਨ ਬਣੀ ਵੀ ਹੈ, ਇਹ ਚੇਨ ਦਿਨ ਦਿਨ ਬਰ ਦਿਨ ਮਤਲਬ ਜਿਹੜਾ ਹੈਗਾ ਸਟਰੋਂਗ ਹੁੰਦੀ ਜਾ ਰਹੀ ਹੈ ਇਹ, ਤੇ ਬਹੁਤ ਵਧੀਆ ਉਪਰਾਲਾ ਤੇ ਬੜੀ ਵਧੀਆ ਟੀਮ ਵਰਕ ਨਾਲ ਸਾਰੇ ਪਿੰਡਾਂ ਦੇ ਵਿੱਚ ਹੀ ਵਧੀਆ ਕੰਮ ਕਰ ਰਹੇ ਆ ਇਹ।
ਇਹਦੇ ਵਿੱਚ ਕੀ ਮੰਨਦੇ ਹੋ ਤੁਸੀਂ, ਕਾਨੂੰਨ ਦਾ ਡਰ ਹੈ, ਸਰਕਾਰੀ ਸਖਤੀ ਹੈ ਜਾਂ ਜਨਤਕ ਕਹਿ ਸਕਦੇ ਹਾਂ ਆਪਾਂ?
ਦੇਖੋ, ਕਾਨੂੰਨ ਦਾ ਡਰ ਤਾਂ ਹੁੰਦਾ ਹੀ ਹੁੰਦਾ। ਜਿਹੜੇ ਮਾੜੇ ਅਨਸਰ ਆ, ਜਦੋਂ ਉਹਨਾਂ ਨੂੰ ਇੱਕ ਵਾਰੀ ਰੋਕਿਆ ਸੀ, ਨਹੀਂ ਰੁਕੇ, ਉਹਨਾਂ ਨੂੰ ਐਂ ਲੱਗਦਾ ਸੀ ਜਿਵੇਂ ਪਹਿਲਾਂ ਸਰਕਾਰਾਂ ਕਾਂਗਰਸ ਤੇ ਅਕਾਲੀ ਦਲ ਵਾਲੇ ਜਿਵੇਂ ਆਮ ਕੰਮ ਚੱਲ ਰਿਹਾ ਸੀ ਵੀ ਇਹ ਉਵੇਂ ਹੀ ਸਟੈਪ ਬਾਏ ਸਟੈਪ ਅਸੀਂ ਮਤਲਬ ਜਿਵੇਂ ਸਰਕਾਰ ਆਈ ਹੈ ਇਹ ਉਵੇਂ ਹੀ ਕੰਮ ਚੱਲੂਗਾ, ਪਰ ਹੁਣ ਜਦੋਂ ਉਹਨਾਂ ਨੂੰ ਇਸ ਗੱਲ ਦੀ ਸਮਝ ਲੱਗ ਗਈ ਵੀ ਇਹ ਉਵੇਂ ਨਹੀਂ ਚੱਲਣਾ, ਗੌਰਮੈਂਟ ਵੀ ਖਾਸ ਤੌਰ 'ਤੇ ਪੂਰਾ ਸਖਤ ਹੋਈ ਵੀ ਇਹਦੇ ਪ੍ਰਤੀ ਤੇ ਆਮ ਪੁਲਿਸ ਡਿਪਾਰਟਮੈਂਟ ਦਾ ਵੀ ਬਹੁਤ ਵਧੀਆ ਨੈਟਵਰਕ ਜਿਹੜਾ ਰੋਲ ਕਰ ਰਹੀ ਹੈ, ਤੇ ਇਹ ਗ੍ਰਾਫ ਜਿਹੜਾ ਬ੍ਰੇਕ ਹੋ ਗਿਆ ਹੁਣ ਬਹੁਤ ਹੱਦ ਤਾਈਂ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੇਖਿਆ ਹੁਣ ਪਿੱਛੇ ਜੇ ਜਿਹੜੀ ਆ ਦੋ ਦੋ ਕਿਲੋ ਇੰਨਾ ਵੱਡੇ ਮਾਤਰਾ ਦੇ ਵਿੱਚ ਜਿਹੜਾ ਚਿੱਟਾ ਫੜਿਆ ਗਿਆ, ਇਹ ਮੇਰੇ ਖਿਆਲ 'ਚ ਅੱਗੇ ਕਦੇ ਪਹਿਲਾਂ ਸਰਕਾਰਾਂ ਨੇ ਕਦੇ ਇਹ ਨਹੀਂ।
ਜਿਵੇਂ ਤੁਸੀਂ ਕਾਂਗਰਸ ਤੇ ਅਕਾਲੀ ਦਲ ਦੀ ਗੱਲ ਕੀਤੀ ਹੈ, ਉਹਨਾਂ ਦੀਆਂ ਸਰਕਾਰਾਂ ਦੇ ਵਿੱਚ ਕਿੰਨਾ ਕੁ ਲੋਕਾਂ ਨੇ ਦੁੱਖ ਝੱਲਿਆ ਸੀਗਾ, ਜਿਹੜਾ ਹੁਣ ਲੋਕਾਂ ਨੂੰ ਲੱਗਦਾ ਵੀ ਜ਼ਮੀਨੀ ਪੱਧਰ ਤੇ ਸਾਨੂੰ ਫਾਇਦਾ ਹੋ ਗਿਆ ਇਸ ਸਰਕਾਰ ਦੌਰਾਨ?
ਹੁਣ ਬਾਈ ਮੈਂ ਹੁਣ ਤੁਹਾਨੂੰ ਗੱਲ ਕਹਿਣਾ ਨਹੀਂ ਚਾਹੁੰਦਾ, ਜਿਹੜੇ ਵੱਡੇ ਮਗਰਮੱਛ ਸੀ, ਹੁਣ ਸਾਰੇ ਬੰਦੇ ਆਮ ਗਰਾਊਂਡ ਲੈਵਲ ਤੇ ਸਾਰਿਆਂ ਨੂੰ ਪਤਾ ਵੀ ਜਿਹੜੇ ਵੱਡੇ ਵੱਡੇ ਮਗਰਮੱਛ ਸੀ ਜਿਹਨਾਂ ਦਾ ਯੋਗਦਾਨ ਸੀ ਇਸ ਚੱਕਰ 'ਤੇ, ਉਹਨਾਂ ਦੀ ਇਨਵੋਲਵਮੈਂਟ ਸੀ। ਹੁਣ ਗਰਾਊਂਡ ਲੈਵਲ ਤੇ ਸਾਰੇ ਬੰਦਿਆਂ ਨੂੰ ਇਸ ਚੀਜ਼ ਦਾ ਪਤਾ, ਤੇ ਸੋ ਜਦੋਂ ਉਹਨਾਂ ਨੂੰ ਹੀ ਨੱਥ ਪਊਗੀ, ਫੜੇ ਜਾ ਰਹੇ ਆ, ਤੇ ਪਰ ਥੱਲੇ ਵਾਲੇ ਦਾ ਫਿਰ ਆਟੋਮੈਟਿਕਲੀ ਬੰਦੇ ਸਾਰੇ ਮਤਲਬ ਟੁੱਟੂਗਾ, ਬ੍ਰੇਕ ਹੋਊਗਾ ਹੀ ਇਹ।
ਜਿਹੜੀ ਹੁਣ ਮੋਗਾ ਦੇ ਵਿੱਚ ਰੈਲੀ ਹੋਈ ਸੀਗੀ, ਵੱਡੀ ਰੈਲੀ ਹੋਈ ਸੀ, ਸਹੁੰ ਵੀ ਚੁੱਕੀ ਗਈ ਸੀਗੀ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹ ਵਾਕਈ ਸਮਾਗਮ ਸੀ ਜਾਂ ਕਹਿ ਸਕਦੇ ਹੋ ਇਹ ਤਾਂ ਇੱਕ ਪੂਰਾ ਵੱਡਾ ਉਪਰਾਲਾ ਦੇਖਣ ਨੂੰ ਮਿਲ ਰਿਹਾ?
ਦੇਖੋ, ਸਾਡੇ ਪਿੰਡੋਂ ਅਸੀਂ ਬਹੁਤ ਜ਼ਿਆਦਾ ਪੰਜਾਹ ਸੱਠ ਬੰਦੇ ਇਕੱਠੇ ਹੋ ਕੇ ਸਾਰੇ ਅਸੀਂ ਗਏ ਹਾਂ ਬੱਸ ਭਰ ਕੇ, ਸਾਰੇ ਬੰਦੇ ਨਾਲ ਸੀ, ਵੀਡੀਸੀ ਮੈਂਬਰ ਹੀ ਤਕਰੀਬਨ ਖੜ੍ਹੇ ਆ ਸਾਰੇ। ਇਹ ਸਾਰੀ ਸਾਡੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਹੈ। ਇਕੱਲਾ ਉਪਰਾਲਾ ਇਹ ਨਹੀਂ ਵੀ ਗੌਰਮੈਂਟ ਦਾ ਹੈਗਾ, ਜੇ ਅਸੀਂ ਵੀ ਇਹਨਾਂ ਨਾਲ ਮੋਢਾ ਲਾਵਾਂਗੇ, ਦੂਜੇ ਪਿੰਡਾਂ ਵਾਲੇ ਲਾਉਣਗੇ, ਤੇ ਐਵੇਂ ਹੀ ਹੌਲੀ ਹੌਲੀ ਦਿਨ ਬਰ ਦਿਨ ਇਹ ਸਿਸਟਮ ਸਟਰੋਂਗ ਹੁੰਦਾ ਜਾਊਗਾ। ਤੇ ਨਸ਼ੇ ਦਾ ਜਿਹੜਾ ਸਿਸਟਮ ਹੈਗਾ, ਇਹ ਭਲਾ ਮੇਰੇ ਘਰ ਦਾ ਭਲਾ ਕਿਸੇ ਦੇ ਵੀ ਘਰ ਦਾ ਹੈ, ਜੇ ਆਪਾਂ ਸਾਰੇ ਇਮਾਨਦਾਰੀ ਨਾਲ ਇਹ ਗੱਲ ਸਮਝਾਂਗੇ ਵੀ ਇਹ ਅੱਗ ਹੁਣ ਇਕੱਲੇ ਇਹ ਨਹੀਂ ਹੈਗੀ ਵੀ ਇਹ ਲੋਕਾਂ ਦੇ ਲੱਗੀ ਵੀ ਹੈ, ਕਿਤੇ ਨਾ ਕਿਤੇ ਜੇ ਆਪਾਂ ਇਹਨਾਂ ਨੂੰ ਪਿਆਰ ਨਾਲ, ਮੁਹੱਬਤ ਨਾਲ ਜਾਂ ਸਖਤੀ ਨਾਲ ਰੋਕਣ ਦੀ ਕੋਸ਼ਿਸ਼ ਕਰਾਂਗੇ ਤਾਂ ਅੱਗ ਰੁਕ ਸਕਦੀ, ਨਹੀਂ ਕਿਤੇ ਨਾ ਕਿਤੇ ਆਪਣੇ ਘਰਾਂ ਦੇ ਵਿੱਚ ਆ ਕੇ ਜ਼ਰੂਰ ਵੜੂਗੀ ਇਹ।
ਬਾਈ ਜੀ, ਜਿਹੜਾ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਸਾਥ ਦਿੱਤਾ ਸੀਗਾ, ਬਹੁਤ ਵੱਡਾ ਸਾਥ ਦਿੱਤਾ ਸੀਗਾ ਆਮ ਆਦਮੀ ਪਾਰਟੀ ਸਰਕਾਰ ਨੂੰ ਵੀ ਬਦਲਾਅ ਆਊਗਾ, ਵਾਕਈ ਉਹ ਲੋਕ ਹੁਣ ਉਹ ਪੂਰੇ ਉਹ ਮਨ ਦੇ ਵਿੱਚ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਸੰਤੁਸ਼ਟੀ ਹੋ ਰਹੀ ਹੈ ਵੀ ਵਾਕਈ ਸਹੀ ਅਸੀਂ ਜਿਹੜਾ ਸਾਥ ਦਿੱਤਾ ਤੇ ਪੂਰੇ ਪੰਜਾਬ ਦੇ ਵਿੱਚ ਜੋ ਬਦਲਾਅ ਕਹਿ ਰਹੇ ਸੀ ਉਹ ਬਦਲਾਅ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਬਲਜੀਤ ਬੱਬੂ, ਪਿੰਡ ਮਚਾਕੀ ਕਲਾਂ ਤੋਂ, ਗ੍ਰਾਮ ਪੰਚਾਇਤ ਮੇਰੇ ਨਾਲ ਹੈ। ਤੇ ਇਹ ਸਾਰੇ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਜੀ ਆਇਆਂ ਕਹਿੰਦੇ ਆ ਵੀ ਤੁਸੀਂ ਬਹੁਤ ਵੱਡਾ ਇੱਕ ਮੈਸੇਜ ਸਾਡੀ ਪੰਜਾਬ ਭਰ ਵਿੱਚ ਦੇ ਰਹੇ ਹੋ ਵੀ ਸਾਡਾ ਐਡਾ ਵੱਡਾ ਉਪਰਾਲਾ ਸਾਡੀ ਪੰਜਾਬ ਗੌਰਮੈਂਟ ਕਰ ਰਹੀ ਹੈ ਵੀ ਉਹਦਾ ਤੁਸੀਂ ਗਰਾਊਂਡ ਦੀ ਲੈਵਲ ਦੀ ਰਿਪੋਰਟ ਜਿਹੜੀ ਪੰਜਾਬ ਤੱਕ ਤੁਸੀਂ ਪਹੁੰਚਾਉਣੀ ਹੈ। ਬਹੁਤ ਤੁਹਾਡਾ ਧੰਨਵਾਦ। ਤੁਸੀਂ ਜੀ ਆਇਆਂ ਨੂੰ ਅਸੀਂ ਆਖਦੇ ਹਾਂ ਵੀ ਤੁਸੀਂ ਜਿਹੜਾ ਇਹ ਕਰਨਾ ਹੈ। ਹੁਣ ਤੁਸੀਂ ਸਰ ਇੱਕ ਸਵਾਲ ਕੀਤਾ ਵੀ ਜਿਹੜੇ ਬਾਈ ਦੇ ਵਿੱਚ ਐਡਾ ਲੋਕਾਂ ਨੇ ਪੰਜਾਬ ਗੌਰਮੈਂਟ ਨੂੰ ਸਾਡੇ ਸੀ ਐਮ ਮਾਨ ਸਾਹਿਬ ਦੇ ਪੱਖ ਦੇ ਵਿੱਚ ਐਡਾ ਫਤਵਾ ਦਿੱਤਾ ਸੀਗਾ, ਅਸੀਂ ਉਸ ਲੈਵਲ ਦੀ ਗੱਲ ਕਰਦੇ ਹਾਂ। ਸਾਡੇ ਅੰਦਰ ਅਸੀਂ ਇੱਕ ਗਰਾਊਂਡ ਲੈਵਲ 'ਤੇ ਇੱਕ ਫਾਰਮਰ, ਅਸੀਂ ਸਾਡੀ ਸੋਚ ਰੱਖਣ ਵਾਲੇ, ਅਸੀਂ ਉੱਦਾਂ ਗਰਾਊਂਡ ਲੈਵਲ 'ਤੇ ਅਸੀਂ ਬੈਠ ਕੇ ਆਪਦੀ ਰੋਜੀ ਰੋਟੀ ਕਮਾ ਕੇ ਖਾਣ ਵਾਲੇ, ਜਦੋਂ ਅਸੀਂ ਪੋਲੀਟੀਕਲ ਪਾਰਟੀ ਨਾਲ ਜੁੜੇ ਹਾਂ, ਸਭ ਤੋਂ ਵੱਡਾ ਸਾਨੂੰ ਇਹ ਮਾਣ, ਬੜਾ ਮਾਣ ਮਹਿਸੂਸ ਹੋ ਰਿਹਾ ਵੀ ਅੱਜ ਸਾਡੀ ਜਿਹੜੀ ਅਸੀਂ ਆਸ਼ਾਵਾਂ ਲੈ ਕੇ ਅਸੀਂ ਪੰਜਾਬ ਗੌਰਮੈਂਟ ਆਮ ਆਦਮੀ ਪਾਰਟੀ ਦੀ ਗੌਰਮੈਂਟ ਬਣਾਈ ਸੀ, ਉਹ ਸਾਨੂੰ ਭਰਪੂਰ ਸਾਨੂੰ ਉਹਦਾ ਸਾਥ ਮਿਲ ਰਿਹਾ। ਜਿਵੇਂ ਸਾਡੇ ਸਾਡੇ ਮੈਂ ਉਹਨਾਂ ਨੇ ਜਿਹੜੇ ਮੈਸੇਜ ਲੈ ਕੇ ਸਾਡੇ ਸਰਕਾਰ ਦੇ ਵਿੱਚ ਆਏ ਸੀ, ਪ੍ਰੋਪਰ ਉਹਨੂੰ ਨਿਭਾ ਰਹੇ ਆ। ਜਿਵੇਂ ਗੱਲ ਹੁਣ ਨਸ਼ਿਆਂ ਦੀ ਤੁਸੀਂ ਗਰਾਊਂਡ ਲੈਵਲ 'ਤੇ ਆਪਣੀ ਚੱਲ ਰਹੀ ਹੈ ਵੀ ਨਸ਼ਿਆਂ ਦਾ ਭਰਪੂਰ ਸਾਡੇ ਵੀ ਐਚ ਸੀ ਕਮੇਟੀ ਦੇ ਮੈਂਬਰ ਆ, ਬੜਾ ਸਾਥ ਦੇ ਰਹੇ ਆ। ਸਾਡੇ ਪਿੰਡ ਦੇ ਵਿੱਚ ਜੋ ਪਹਿਲਾਂ ਦੇ ਪੁਰਾਣੀਆਂ ਗੌਰਮੈਂਟਾਂ ਦੇ ਕਾਂਗਰਸ ਵੇਲੇ ਦੇ ਜਿਹੜੇ ਲੋਕਾਂ ਨੂੰ ਲਵਾਇਆ ਸੀ ਨਸ਼ਿਆਂ ਨੂੰ, ਸਾਡੇ ਬੱਚਿਆਂ ਨੂੰ, ਉਹਨਾਂ ਨੂੰ ਬਹੁਤ ਅੱਜ ਉਹ ਕਹਿ ਰਹੇ ਵੀ ਛੱਡਣ ਦੀ ਕੋਸ਼ਿਸ਼ ਕਰ ਰਹੇ ਆ, ਕਹਿ ਰਹੇ ਵੀ ਅਸੀਂ ਛੱਡਣੇ ਆ, ਅਤੇ ਲੋਕਾਂ ਦਾ ਸਾਥ ਵੀ ਮਿਲ ਰਿਹਾ। ਉਹਨਾਂ ਦੇ ਮਾਂ ਪਿਓ ਖੁਦ, ਕੱਲ੍ਹ ਮੈਨੂੰ ਇਹ ਫੋਨ ਆਇਆ, ਉਹ ਕਹਿੰਦੇ ਵੀ ਮੇਰੇ ਬੇਟਾ ਇੱਕ ਨਸ਼ਾ ਕਰ ਰਿਹਾ। ਉਹਨਾਂ ਨੇ ਮੈਨੂੰ ਉਸੇ ਟਾਈਮ ਕਹਿੰਦੇ ਵੀ ਇਹਨੂੰ ਕਿਵੇਂ ਨਾ ਕਿਵੇਂ ਛਡਾਈਏ। ਲੋਕਾਂ ਦੇ ਆਪ ਖੁਦ ਕਹਿ ਰਹੇ ਆ ਵੀ ਬਹੁਤ ਵਧੀਆ ਗੌਰਮੈਂਟ ਕੰਮ ਕਰ ਰਹੀ ਹੈ, ਸੋ ਲੋਕ ਚੱਲ ਕੇ ਆ ਰਹੇ ਆ। ਫਿਰ ਮੈਂ ਐਸ ਐਚ ਓ ਸਾਹਿਬ ਸਾਡੇ ਰਜੇਸ਼ ਕੁਮਾਰ ਜੀ, ਐਸ ਐਚ ਓ ਸਦਰ ਥਾਣਾ ਫਰੀਦਕੋਟ, ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨੇ ਵੀ ਮੇਰਾ ਭਰਪੂਰ ਸਾਥ ਦਿੱਤਾ। ਉਹ ਕਹਿੰਦਾ ਬਿਲਕੁਲ ਜੀ, ਜਿਹੜੇ ਬੱਚੇ ਅੱਜ ਛੱਡਣਾ ਚਾਹੁੰਦੇ ਆ ਮੈਨੂੰ ਦੱਸੋ, ਅਸੀਂ ਛਡਾਵਾਂਗੇ ਭਰਪੂਰ, ਉਹਨਾਂ ਨੂੰ ਵੱਖਰੀ ਡਾਈਟ ਦਿੱਤੀ ਜਾਊਗੀ। ਉਹਨਾਂ ਨੇ ਬਹੁਤ ਵਧੀਆ ਮੈਨੂੰ ਇੱਕ ਹੌਸਲਾ ਦਿੱਤਾ ਵੀ ਕਹਿੰਦਾ ਵੱਧ ਤੋਂ ਵੱਧ ਜਿਹੜੇ ਬੱਚੇ ਛੱਡਣਾ ਚਾਹੁੰਦੇ ਆ ਅੱਜ ਛਡਾਈਏ। ਸਾਨੂੰ ਜੋ ਕੱਲ੍ਹ ਮੋਗੇ ਵਿਖੇ ਰੈਲੀ ਹੋਈ ਆ, ਉਹਦਾ ਬਹੁਤ ਵੱਡਾ ਹੁੰਗਾਰਾ ਮਿਲਿਆ। ਅੱਜ ਸਾਡੇ ਨਾਲ ਗਏ ਵੀ ਲੋਕ ਤਕਰੀਬਨ ਪੰਦਰਾਂ ਦੀ ਗਿਣਤੀ ਵਿੱਚ ਸਾਡੇ ਮੈਂਬਰ ਸੀ ਜਿਹੜੇ ਉਹ ਗਏ ਆ। ਉਹਨਾਂ ਨੇ ਇਹੀ ਗੱਲ ਕਹੀ ਹੈ ਵੀ ਬਹੁਤ ਵਧੀਆ ਮਾਨ ਸਾਹਿਬ ਦੀ ਸੋਚ ਹੈ, ਜਿਹੜਾ ਇੱਕ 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 ਹੁੰਦਾ ਜੀ ਦਿਲੋਂ, ਆਪਦੇ ਦਿਲੋਂ ਅੱਜ ਉਹਦੇ ਅੰਦਰ ਦਰਦ ਆ ਸਾਡੇ ਪੰਜਾਬ ਨੂੰ ਇੱਕ ਸਾਡਾ ਰੰਗਲਾ ਪੰਜਾਬ ਬਣਾਉਣ ਲਈ। ਉਹ ਕਹਿੰਦਾ ਵੀ ਇਹ ਜਿਹੜਾ ਸਾਡਾ ਦਰਿਆ, ਜਿਹੜਾ ਨਸ਼ਿਆਂ ਦਾ ਦਰਿਆ ਵਗ ਰਿਹਾ ਸੀਗਾ, ਉਹਦੇ ਲਗਭਗ ਉਹਨੇ ਪੰਜਾਹ ਤੋਂ ਅੱਸੀ ਪਰਸੈਂਟ ਤਕਰੀਬਨ ਉਹਨਾਂ ਨੇ ਕਵਰ ਕਰ ਲਿਆ ਜੀ, ਜਿਹਦੇ ਵਿੱਚ ਆਪ ਖੁਦ ਲੋਕ ਮੰਨ ਰਹੇ ਆ ਆਪਦੇ।
ਜਿਵੇਂ ਮੁੱਖ ਮੰਤਰੀ ਪੰਜਾਬ ਨੇ ਇੱਕ ਸੁਨੇਹਾ ਦਿੱਤਾ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਨਸ਼ਾ ਤਸਕਰ ਹੈ ਉਹਨਾਂ ਦੀ ਕੋਈ ਸਿਫਾਰਿਸ਼ ਨਾ ਕਰੇ, ਭਾਵੇਂ ਸਾਡੀ ਪਾਰਟੀ ਦਾ ਬੰਦਾ ਕੋਈ ਲੀਡਰ ਆ ਕੇ ਵੀ ਸਿਫਾਰਿਸ਼ ਨਾ ਕਰੇ, ਅਸੀਂ ਬਖਸ਼ਾਂਗੇ ਨਹੀਂ ਕੋਈ ਵੀ ਹੈ ਜਿਹੜਾ ਨਸ਼ਾ ਤਸਕਰ ਹੋਊ। ਵਾਕਈ ਸਹੀ ਹੈ ਉਹਨਾਂ ਦਾ?
ਬਿਲਕੁਲ ਸਹੀ ਹੈ ਜੀ, ਬਿਲਕੁਲ। ਬਹੁਤ ਅਸੀਂ ਇਹਦਾ welcome ਕਰਦੇ ਹਾਂ। ਇਹਦੇ ਸਾਡੇ ਨਿਓ ਸਾਡੀ ਪੰਚਾਇਤ ਨਾਲ ਖੜੀ ਹੈ, ਮੈਂਬਰ ਸਾਹਿਬਾਨ ਸਾਡੇ, ਆਪਾਂ ਕਹਿ ਸਕਦੇ ਹਾਂ ਜੀ, ਉਹਨਾਂ ਨੇ ਵੀ ਮੋਹਤਬਾਰ ਸੱਜਣਾ ਨੇ ਵੀ ਸਾਡਿਆਂ ਨੇ ਉਹਨਾਂ ਦੇ ਮਤੇ ਦੇ, ਮੇਰੇ ਸਾਡੇ ਪਹਿਲਾ ਮਤਾ ਸੀਗਾ ਜਿਹਦੇ ਵਿੱਚ ਮਤੇ ਦੇ ਵਿੱਚ ਰੱਖਿਆ ਗਿਆ ਵੀ ਅਸੀਂ ਕਿਸੇ ਦੀ ਸਿਫਾਰਿਸ਼ ਨਹੀਂ ਕਰਨੀ। ਦੋ ਗੱਲਾਂ ਰੱਖੀਆਂ ਸੀ, ਇੱਕ ਜਿਹੜਾ ਨਸ਼ਾ ਕਰਦਾ ਜਾਂ ਇੱਕ ਨਸ਼ਾ ਤਸਕਰ, ਤੇ ਪਲੱਸ ਜਿਹਦਾ ਕੋਈ ਵੀ ਚੋਰੀ ਦਾ ਕਰਕੇ ਆਊਗਾ ਉਹ ਸਾਡੇ ਕੋਲੇ ਆਸ ਉਮੀਦ ਨਾ ਰੱਖੇ ਵੀ ਸਾਡੀ ਗ੍ਰਾਮ ਪੰਚਾਇਤ ਜਾਂ ਸਰਪੰਚ ਜਾਂ ਸਾਡੇ ਮੋਹਤਬਾਰ ਸਾਡੇ ਆਪਣਾ ਮਚਾਕੀ ਕਲਾਂ ਦੇ ਮੋਹਤਬਾਰ ਬੰਦੇ ਜਾਂ ਸਾਡੇ ਮੈਂਬਰ ਵੀ ਉਹਦੀ ਸਾਥ ਦੇਣਗੇ। ਬਿਲਕੁਲ ਅਸੀਂ ਮਤਾ ਪਾਏ ਆ, ਮਤਾ ਪੈ ਵੀ ਰਹੇ ਆ। ਹੋਰ ਵੀ ਸਰਪੰਚਾਂ ਨਾਲ ਮੇਰੀ ਗੱਲ ਹੋਈ ਆ, ਮੈਂ ਕਿਹਾ ਵੀ ਬਹੁਤ ਵੱਡਾ ਆਪਾਂ ਇਹ ਚੀਜ਼ ਆਪਣੇ ਪਿੰਡ ਦੇ ਵਿੱਚ ਚਲਾਈਏ ਤਾਂ ਕਿ ਅਸੀਂ ਨਸ਼ੇ ਤੇ ਪ੍ਰੋਪਰ ਕੰਪਲੀਟ ਕਰ ਸਕਦੇ। ਆਉਣ ਵਾਲੀ ਅਸੀਂ ਪੀੜ੍ਹੀ ਆ, ਅੱਜ ਦੇਖੋ ਅੱਜ ਸਾਡਾ ਸਾਰਾ ਸਮਾਜ ਆ, ਜੇ ਅੱਜ ਸਾਡੀ ਗੌਰਮੈਂਟ ਇੰਨਾ ਸਾਥ ਦੇ ਰਹੀ ਹੈ ਵੀ ਸਾਡਾ ਅੱਜ ਸਾਡਾ ਫਰਜ਼ ਬਣਦਾ ਵੀ ਅਸੀਂ ਅੱਜ ਆਪਦੀ ਪੀੜ੍ਹੀ ਨੂੰ ਸਾਂਭ ਲਈਏ। ਇਹ ਤੋਂ ਪਹਿਲਾਂ ਬੜਾ ਕੁਝ ਹੋ ਗਿਆ, ਸਰਕਾਰਾਂ ਕਰ ਗਈਆਂ, ਪਰ ਹੁਣ ਵਾਲੀਆਂ ਗੌਰਮੈਂਟ ਸਾਡਾ ਬਹੁਤ ਸਾਥ ਦੇ ਰਹੀ ਹੈ। ਅਸੀਂ ਹਰੇਕ ਨੂੰ ਮੇਰਾ ਇਹ ਮੈਸੇਜ ਆ ਪੰਜਾਬ ਭਰ ਵਿੱਚ ਵੀ ਆਓ ਆਪਾਂ ਆਪਦੀ ਪੀੜ੍ਹੀ ਨੂੰ ਸਾਂਭੀਏ। ਸਾਡੇ ਆਉਣ ਵਾਲੇ ਬੱਚੇ ਜੀਣਾ ਪਤਾ ਨਹੀਂ ਆਪਣਾ ਕਿੰਨਾ ਕੁ ਟਾਈਮ ਜੀਣਾ, ਪਰ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਆਪਦੀ ਨੂੰ ਆਪਦੀ ਰਾਹ 'ਤੇ ਲੈ ਕੇ ਜਾਈਏ। ਅਸੀਂ ਜਿਹੜੇ ਲੋਕ ਜਿਹੜੇ ਬਾਹਰਲੀਆਂ ਸਟੇਟਾਂ ਵਾਲੇ ਸਾਨੂੰ ਜਾਣਦੇ ਸੀ ਵੀ ਇੱਕ ਪੰਜਾਬ ਦਾ ਇੱਕ ਲੰਮੇ ਕੱਦਾਂ ਵਾਲੇ ਮੰਨਦੇ ਸੀ, ਭਾਰੇ ਸਰੀਰਾਂ ਵਾਲੇ ਮੰਨਦੇ ਸੀ, ਉਹ ਅਸੀਂ ਅਸੀਂ ਵਾਪਸ ਲੈ ਕੇ ਆਈਏ। ਅੱਜ ਸਾਨੂੰ ਮੈਂ ਵੇਖ ਰਿਹਾ ਸੀ ਇੱਕ ਨਿਊਜ਼ ਚੱਲ ਰਹੀ ਹੈ, ਇੱਕ ਪੇਪਰ 'ਚ ਵੀ ਖਬਰ ਲੱਗੀ ਹੈ ਵੀ ਸਾਡੀ ਆਰਮੀ ਨੂੰ ਸਾਡੇ ਪੰਜਾਬ ਦੇ ਬੱਚੇ ਜੁਆਇਨ ਨਹੀਂ ਕਰ ਰਹੇ। ਜੁਆਇਨ ਕਹਿੰਦੇ ਉਹ ਨਸ਼ਿਆਂ ਦੇ ਵਿੱਚ ਲੱਗੇ ਸੀ ਪਹਿਲਾਂ ਗੌਰਮੈਂਟ, ਪਰ ਹੁਣ ਉਹ ਹੌਲੀ ਹੌਲੀ ਇਹ ਚੀਜ਼ ਹੋ ਰਹੀ ਹੈ ਵੀ ਸਾਡੇ ਅੱਜ ਬੱਚੇ ਸਾਡੇ ਜੁਆਇਨ ਕਰ ਰਹੇ ਆ। ਮੇਰੇ ਕੋਲ ਵੈਰੀਫਿਕੇਸ਼ਨਾਂ ਕਰਾ ਕੇ ਲੈ ਕੇ ਜਾਂਦੇ ਆ ਵੀ ਸਰਪੰਚ ਸਾਹਿਬ ਅਸੀਂ ਭਰਤੀ ਵੇ ਕੇ, ਮਨ ਬੜਾ ਖੁਸ਼ ਹੁੰਦਾ ਵੀ ਪੁੱਤ ਜਾਓ ਤੁਸੀਂ ਆਪਦੀ ਦੇਸ਼ ਦੀ ਰੱਖਿਆ ਤੇ ਆਪਦਾ ਆਪਣਾ ਫਰਜ਼ ਬਣਦਾ।
ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੋਗੇ? ਤੁਸੀਂ ਤਾਂ ਬਹੁਤ ਕੁਝ ਦੇਖਿਆ ਹੋਣਾ ਹੁਣ ਤੱਕ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਇਸ ਸਰਕਾਰ ਨਾਲ ਦੀ, ਆਮ ਆਮ ਆਦਮੀ ਪਾਰਟੀ ਸਰਕਾਰ ਨਾਲ ਦੀ ਕੋਈ ਵੀ ਸਰਕਾਰ ਇਹ ਤੋਂ ਪਹਿਲੋਂ ਨਹੀਂ ਆਈ। ਇਹਨਾਂ ਨੇ ਜਿੰਨਾ ਵੀ ਆ ਨਸ਼ਾ ਮੁਕਤ ਮੁਕਤ ਬੋਲ ਕਰੀ ਜਾਂਦੇ ਆ ਜੀ। ਇਹ ਇੰਨਾ ਇਹਨਾਂ ਨੇ ਕੀਤਾ, ਜੋ ਵੀ ਆ ਨੌਕਰੀਆਂ ਫਰੀ ਲਵਾਈਆਂ, ਫਰੀ ਕੀਤਾ ਇਹਨਾਂ ਨੇ ਕੰਮ ਜਿੰਨਾ ਵੀ ਕੀਤਾ, ਨਹੀਂ ਤਾਂ ਆਮ ਪੈਸੇ ਦੇ ਕੇ ਵੀ ਲੱਗਦੇ ਸੀਗੇ। ਅਤੇ ਸਾਡੇ ਗਰੀਬਾਂ ਦੇ ਇਹਨਾਂ ਨੇ ਲੋਕ ਬੱਚੇ ਜਿਹੜੇ ਉਹ ਮਿਹਨਤ ਦੇ ਹਿਸਾਬ 'ਤੇ ਲੱਗੇ ਆ ਜੀ।
ਨੌਜਵਾਨ ਕੀ ਕਹਿਣਾ ਚਾਹੁੰਦੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਠੀਕ ਹੈ ਜੀ ਸਰ ਜੀ, ਬਹੁਤ ਵਧੀਆ ਜੀ। ਮਾਨ ਸਾਹਿਬ ਸਾਡੇ ਕੰਮ ਕਰ ਰਹੇ ਆ ਜੀ, ਨਸ਼ੇ ਦੇ ਵਿਰੁੱਧ ਵੀ ਅਤੇ ਆਮ ਵੀ ਬਹੁਤ ਵਧੀਆ ਕੰਮ ਹੋ ਰਿਹਾ ਜੀ।
ਜੀ
ਆਹ ਜੀ ਨਸ਼ੇ ਦੇ ਵਿਰੁੱਧ ਬਹੁਤ ਵਧੀਆ ਕੰਮ ਕਰ ਰਹੇ ਜੀ ਮਾਨ ਸਾਹਿਬ, ਬਹੁਤ ਵਧੀਆ ਮਤਲਬ ਉਹਨਾਂ ਦੀ ਸੋਚ ਹੈ।
ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਨੇ ਜਿਹੜੀ ਆਪਣੀ ਪੰਜਾਬ ਸਰਕਾਰ ਹੈ, ਬਹੁਤ ਵਧੀਆ ਜੀ, ਆਪਣੇ ਕੰਮ ਆਈ ਸੀ।
ਇੱਕ ਹੋਰ ਗੱਲ ਹੈ ਬਈ ਜੀ, ਜਿਵੇਂ ਹੁਣ ਇਹ ਯੁੱਧ ਨਸ਼ੇ ਵਿਰੁੱਧ ਨੂੰ ਮੁਹਿੰਮ ਤਾਂ ਚੱਲ ਰਹੀ ਹੈ, ਮੁੱਖ ਮੰਤਰੀ ਦੇ ਇੱਕੋ ਇੱਕ ਸ਼ਬਦ ਹੈ ਕਿ ਅਸੀਂ ਸਾਡੀ ਸਰਕਾਰ ਦੇ ਵਿੱਚ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਹੈ। ਉਹ ਨਸ਼ਾ ਮੁਕਤ ਇਹ ਤੁਹਾਡੀ ਜਿਹੜੀ ਮੁਹਿੰਮ ਦੇ ਨਾਲ ਹੀ ਹੋ ਜਾਊਗਾ ਜਾਂ ਜੇ ਪੂਰੇ ਸਾਰੇ ਲੋਕ ਜਿਹੜਾ ਪੰਜਾਬ ਦੇ ਲੋਕ ਹੈ ਜਿਹੜਾ ਸਾਥ ਦੇਣਗੇ ਤਾਂ ਉਹ ਪੰਜਾਬ ਨਸ਼ਾ ਮੁਕਤ ਹੋਊਗਾ?
ਦੇਖੋ ਬ੍ਰਦਰ, ਗੱਲ ਇਹ ਆ ਵੀ ਹੁਣ ਇਕੱਲਾ ਬੰਦਾ ਕੋਈ ਵੱਡਾ ਨਹੀਂ ਹੁੰਦਾ, ਜੇ ਭਰਾ ਕਿਸੇ ਦੂਜੇ ਸਾਥ ਦਿੰਦੇ ਆ, ਬਾਹਾਂ ਹੁੰਦੇ ਆ, ਸਭ ਬੰਦਾ ਇੱਕ ਇੱਕ ਰਲ ਕੇ ਇੱਕ ਚੇਨ ਬਣਦਾ, ਭਰਾ ਸਾਥ ਦਿੰਦੇ ਆ। ਤਾਂ ਤਕਰੀਬਨ ਸਾਰੇ ਪਿੰਡਾਂ ਦੀ ਇਹੀ ਗੱਲ ਆ ਵੀ ਜੇ ਜਨਤਾ ਆਮ ਪਬਲਿਕ ਇਹ ਗੱਲ ਸਮਝੇ ਵੀ ਇਹ ਚੰਗੀ ਕੰਮ ਕਰ ਰਹੇ ਆ ਤੇ ਯੋਗਦਾਨ ਦੇਣ ਤੇ ਹੌਲ ਦਿਨ ਭਰ ਦਿਨ ਇਹ ਮਤਲਬ ਸਟਰੋਂਗ ਹੁੰਦਾ ਜਾਊਗਾ ਤੇ ਇਹ ਸਾਰੇ ਬੰਦੇ ਇਕੱਠੇ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਬਿਲਕੁਲ ਇਹ ਸਾਫ਼ ਹੋਣ ਦਾ ਸਾਨੂੰ ਉਮੀਦ ਹੈ ਜੀ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਅਸੀਂ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਨੂੰ ਲੈ ਕੇ ਜਿਹੜੀ ਮੁਹਿੰਮ ਦਾ ਆਗਾਜ਼ ਕੀਤਾ ਸੀਗਾ, ਇੱਕ ਸਾਲ ਦੇ ਕਰੀਬ ਦਾ ਸਮਾਂ ਹੋ ਗਿਆ, ਤਾਂ ਪੂਰੇ ਇੱਕ ਸਾਲ ਦੇ ਵਿੱਚ ਜਿਹੜਾ ਪਹਿਲਾ ਪੜਾਅ ਉਹ ਸਮਾਪਤ ਹੋ ਚੁੱਕਿਆ ਹੈ। ਪਹਿਲੇ ਪੜਾਅ ਦੇ ਵਿੱਚ ਕਿੰਨਾ ਫਾਇਦਾ ਹੋਇਆ ਸੀ, ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਪਿੰਡਾਂ ਦੇ ਵਿੱਚ ਪਹੁੰਚ ਕੇ ਉਹਨਾਂ ਨੇ ਸਾਰੀ ਜਾਣਕਾਰੀ ਤੁਹਾਡੇ ਸਾਹਮਣੇ ਰੱਖੀ ਹੈ ਕਿ ਕਿਤੇ ਨਾ ਕਿਤੇ ਜਿਹੜਾ ਫਾਇਦਾ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪੂਰੇ ਲੋਕ ਸਾਥ ਦੇਣਗੇ ਤਾਂ ਇਸ ਮੁਹਿੰਮ ਦੇ ਨਾਲ ਜਿਹੜਾ ਇੱਕ ਸਾਲ ਦੇ ਕਰੀਬ ਦਾ ਜਿਵੇਂ ਸਰਕਾਰ ਦਾ ਸਮਾਂ ਰਹਿ ਗਿਆ ਤੇ ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀਗਾ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਤਾਂ ਦੇਖਦੇ ਹਾਂ ਹੁਣ ਇੱਕ ਸਾਲ ਦੇ ਕਰੀਬ ਦਾ ਸਮਾਂ ਜਿਹੜਾ ਰਹਿ ਗਿਆ ਔਰ ਜਿਹੜਾ ਦੂਜਾ ਪੜਾਅ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਉਸ ਦੇ ਵਿੱਚ ਹੋਰ ਕਿੰਨਾ ਫਾਇਦਾ ਹੋਵੇਗਾ। Gurjeet Singh Ramana, D five channel Punjabi, ਪਿੰਡ ਮਚਾਕੀ ਕਲਾਂ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।